ਸਾਡੇ ਬੱਚੇ ਦੇ ਝੂਠਾ ਐਨਕਾਊਂਟਰ ਕੀਤਾ, ਫੇਕ ਐਨਕਾਊਂਟਰ ਲਈ ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਸਾਡਾ ਇੱਕ ਇੱਕ ਬੇਟਾ ਸੀ, ਉਹਦੀ ਉਹ ਇਹਨਾਂ ਨੇ ਖਤਮ ਕਰ ਦਿੱਤਾ ਜੀ। ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ, ਉਹ ਜਿਹੀ ਉਹਨੂੰ ਸਜ਼ਾ ਦੇ ਦਿੰਦੇ, ਕੋਰਟ ਸਜ਼ਾ ਦੇ ਦਿੰਦੇ। ਸਾਡੇ ਵਾਸਤੇ ਹੁਣ ਜ਼ਿੰਦਗੀ 'ਚ ਹਨੇਰਾ ਹੋਇਆ ਪਿਆ, ਸਾਨੂੰ ਕੁਛ ਨਹੀਂ ਦਿਖ ਰਿਹਾ ਉਸ ਟਾਈਮ। ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ, ਉਹਨੂੰ ਸਜ਼ਾ ਦੇ ਦਿੰਦੇ ਵੀ ਉਹਦਾ ਐਨਕਾਊਂਟਰ ਨਾ ਕਰਦੇ, ਸਾਨੂੰ ਮਿਲਦਾ ਗਿਲਦਾ ਰਹਿੰਦਾ।
ਤੁਸੀਂ ਜੋ ਦੱਸੋ ਜੋ ਪ੍ਰੈਸ਼ਰ ਆਇਆ ਤੁਹਾਡੇ ਉੱਪਰ, ਉਹ ਵੀ ਦੱਸੋ।
ਹਾਂਜੀ, ਸਾਡੇ ਵਾਸਤੇ ਜਦੋਂ ਕਿ ਕੋਰਟ ਜਾਣ ਨੂੰ ਕਿਹਾ ਸੀ ਵੀ ਅਸੀਂ ਹਾਈ ਕੋਰਟ 'ਚ ਰਿਟ ਪਾਵਾਂਗੇ, ਸਾਨੂੰ ਕਹਿੰਦੇ ਸੀ ਵੀ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਜੀ, ਅਸੀਂ ਤਾਂ ਕੀਤਾ ਨਹੀਂ ਗਾ। ਕਹਿੰਦੇ ਵੀ ਪਿੱਛੇ ਹਟ ਜਾਓ ਤੁਸੀਂ, ਵੀ ਕਿਹੜਾ ਕੁਛ ਲੈਣਾ ਲੈ ਲਓ ਜੀ। ਅਸੀਂ ਹੁਣ ਵੀ ਜੇ ਮੀਡੀਆ ਨੂੰ ਅਸੀਂ ਬਿਆਨ ਦਿੰਦੇ ਹਾਂ ਜਾਂ ਇੰਟਰਵਿਊ ਦਿੰਦੇ ਹਾਂ, ਤਾਂ ਜਿਹੜੇ ਬੱਚੇ ਵਾਲੇ ਨੇ ਉਹ ਵੀ ਸਾਨੂੰ ਇਹ ਕਹਿ ਰਹੇ ਨੇਗੇ ਵੀ ਇੰਟਰਵਿਊ ਦੇ ਦੇ ਕੇ ਸਾਡਾ ਨਾਂ ਕਿਉਂ ਲਾਉਣੇ ਹੋ, ਜੇ ਸਾਡਾ ਨਾਂ ਲਾਵੋਗੇ।
ਜਦੋਂ ਮਿਲਣ ਗਏ,
ਬੱਚੇ ਵਾਲੇ ਵੀ ਸਾਨੂੰ ਇਹ ਕਹਿੰਦੇ ਨੇ ਵੀ ਅਸੀਂ ਤੁਹਾਡੇ 'ਤੇ ਕੇਸ ਪਾਵਾਂਗੇ, ਵੀ ਕੇਸ ਪਾਵਾਂਗੇ, ਵੀ ਸਾਡਾ ਝੂਠਾ ਨਾਂ ਕਿਉਂ ਲਾਉਣੇ ਆ। ਅਸੀਂ ਇਹ ਕਹਿਣਾ ਚਾਹੁੰਦੇ ਵੀ ਜਦੋਂ ਬੱਚੇ ਦੇ ਦਾਦੇ ਨੂੰ ਬਾਰਾਂ ਵਜੇ ਪਤਾ ਲੱਗ ਗਿਆ ਸੀ, ਇੱਕ ਵਾਰੀ ਸਾਨੂੰ ਦੱਸ ਦਿੰਦਾ ਹੀ, ਵੀ ਸਾਨੂੰ ਇੱਕ ਵਾਰੀ ਦੱਸ ਦਿੰਦਾ ਵੀ ਹਾਂ ਵੀ ਭਾਈ ਤੁਹਾਡੇ ਬੇਟੇ ਬੇਟੇ ਦਾ ਨਾਂ ਆਉਂਦਾ ਗਾ। ਅਸੀਂ ਉਹਨੂੰ ਸਮਝਾਉਂਦੇ, ਬੱਚੇ ਨਾਲ ਵੀ ਕੋਈ ਗੱਲ ਕਰਦੇ, ਬੱਚੇ ਨੂੰ ਸਮਝਾਉਂਦੇ। ਹੁਣ ਸਾਡੇ ਘਰੇ ਇੱਕ ਦਿਨ ਕੋਈ ਆਇਆ ਸੀ, ਕਹਿ ਰਿਹਾ ਵੀ ਉਹ ਬੱਚੇ ਦਾ ਦਾਦਾ ਕਹਿ ਰਿਹਾ ਵੀ ਜੇ ਉਹ ਮੀਡੀਆ ਨੂੰ ਬਿਆਨ ਦਿਆ ਇੱਕ ਨਹੀਂ ਦੇਣਗੇ ਵੀ ਅਸੀਂ ਉਹਨਾਂ 'ਤੇ ਕੇਸ ਕਰਾਂਗੇ।
ਉਹ ਵੀ ਦੱਸੋ ਜਿਹੜੀ ਗੱਲ ਹੋਈ ਸੀ ਫੋਨ ਤੇ, ਤੁਹਾਡੇ ਕੋਲ ਰਿਕਾਰਡਿੰਗ ਹੈ ਜਿਹੜੀ।
ਹਾਂਜੀ, ਰਿਕਾਰਡਿੰਗ ਹੈਗੀ। ਉਹਦੇ ਦਾਦੇ ਦਾ ਫੋਨ ਆਇਆ ਸੀ ਸਾਨੂੰ ਇੱਕੀ ਮਾਰਚ ਵਾਲੇ ਦਿਨ, ਕਹਿੰਦਾ ਵੀ ਮੈਨੂੰ ਇੱਕ ਵਾਰ ਇੱਕ ਵਜੇ ਪੁਲਿਸ ਵਾਲੇ ਦਾ ਮਲੌਦ ਤੋਂ ਫੋਨ ਆਇਆ ਸੀ ਵੀ ਬਿੱਟੂ ਦੋਜੀ ਆ ਤੁਹਾਡੇ ਪਿੰਡ ਦਾ, ਵੀ ਉਹਦੇ ਬੇਟੇ ਦਾ ਨਾਂ ਆਉਂਦਾ ਜੀ। ਪਰ ਸਾਨੂੰ ਇਸ ਬਾਰੇ ਜਮਾਂ ਨਹੀਂ ਸੀ ਪਤਾ ਸੀ। ਕਹਿੰਦੇ ਵੀ ਜਦੋਂ ਸਾਡਾ ਘਰ ਦਾ ਕੰਮ ਸੀ, ਉਹਨੂੰ ਪਤਾ ਲੱਗ ਗਿਆ ਸੀ, ਇੱਕ ਵਾਰੀ ਸਾਨੂੰ ਦੱਸ ਦਿੰਦਾ, ਅਸੀਂ ਸਾਡੇ ਬੱਚੇ ਨੂੰ ਬਚਾ ਲੈਂਦੇ। ਢਾਈ ਸਾਲਾਂ ਬਾਅਦ ਆਇਆ ਸੀ, ਇੱਕ ਵਾਰੀ ਅਸੀਂ ਉਹਨੂੰ ਮਿਲ ਲੈਂਦੇ। ਅਸੀਂ ਤਾਂ
ਕੀ ਮਾਮਲਾ ਸੀਗਾ ਤੁਹਾਡੇ ਬੱਚੇ ਦੇ ਉੱਪਰ ਮਾਮਲਾ ਕਿਸ ਕਿਹੜੇ ਮਾਮਲੇ 'ਚ ਲੈ ਕੇ ਗਏ ਸੀਗੇ?
ਤੁਸੀਂ ਦੱਸੋ, ਇਹ ਵੀ ਦੱਸੋ ਕਿ ਹੱਥ ਤੋਂ।
ਹਾਂਜੀ,
ਇਹ ਨਰਿੰਦਰਦੀਪ ਦੀ ਗੱਲ ਕਰ ਰਹੇ?
ਨਹੀਂ, Jaspreet
ਜੀ, ਇਹ ਜ- Jaspreet ਹੈਗੇ ਜਿਹੜਾ ਇਨਕਾ ਮੰਡੌਰ, ਜਿਹੜਾ ਕਿਡਨੈਪਿੰਗ ਦੇ ਵਿੱਚ ਕਿਹਾ ਸੀਗਾ, ਬਟ ਉੱਥੇ ਜਿਹੜਾ ਇਹਨਾਂ ਨੇ ਐਨਕਾਊਂਟਰ, ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਬੱਚ- ਉਸਨੇ ਉਠਾਇਆ ਨਹੀਂ ਜਾਂ ਗਲਤੀ ਨਹੀਂ, ਬਟ ਅਗੇਨ ਮੈਂ ਇੱਕੋ ਉਹੀ ਜਿਹੀ ਗੱਲ ਮੈਂ ਪਹਿਲੇ ਕਹੀ ਸੀ ਕਿ ਪੁਲਿਸ ਖਾਕੀ ਉਹ ਆਤੰਕਵਾਦੀ ਨਹੀਂ ਹਨ ਕਿ ਗੋਲੀਆਂ ਚਲਾ ਕੇ ਬੰਦਿਆਂ ਨੂੰ ਮਾਰ ਦੇ। ਜੋ ਸਜ਼ਾ ਹੈ ਕੋਰਟ ਨੇ ਦੇਣੀ ਹੈ। ਤੁਹਾਡਾ ਕੋਈ ਹੱਕ ਨਹੀਂ ਬਣਦਾ ਇਨਸਾਨ ਨੂੰ ਖਤਮ ਕਰਨ ਦਾ। ਤੁਹਾਨੂੰ ਯੂਨੀਫਾਰਮ ਇਸ ਕਰਕੇ ਨਹੀਂ ਦਿੱਤੀ ਗਈ ਕਿ ਤੁਸੀਂ ਆਤੰਕਵਾਦ ਫੈਲਾਓ, ਖਾਕੀ ਵਿੱਚ ਆਤੰਕਵਾਦ ਬਣ ਜਾਓ। ਤੁਹਾਨੂੰ uniform law and order maintain ਕਰਨ ਲਈ ਦਿੱਤੀ ਗਈ ਹੈ। ਹੋਰ ਇਹਨਾਂ ਦੇ ਬੱਚੇ ਨੇ ਵੀਡੀਓ ਹੈਗੀ ਹੈ, ਐਵੀਡੈਂਸ ਹੈਗਾ, ਜਿੱਥੇ ਉਸਨੇ ਬੱਚੇ ਨੇ ਹੱਥ ਖੜਾ ਕਰ ਲਿਆ ਸੀ, ਉਸ ਕੋਲ ਕੋਈ ਵੈਪਨ ਨਹੀਂ ਸੀ। ਉਸਨੂੰ ਜਿਹੜਾ ਐਮਐਲਆਰ ਤੁਸੀਂ ਰਿਪੋਰਟਸ ਜਿਹੜੀਆਂ ਨੂੰ ਤੁਹਾਨੂੰ ਦਿਖਾਵਾਂਗੇ, ਰਿਪੋਰਟ ਤੇ ਲਿਖਿਆ ਹੋਇਆ ਹੈ ਐਨਕਾਊਂਟਰ ਕੀਤਾ ਗਿਆ, ਬਿਲਕੁਲ ਕਲੋਜ਼, ਟੈਟੂਇੰਗ ਹੋਈ ਹੋਈ ਹੈ, ਸੱਤ ਬੁਲੇਟ ਮਾਰੀਆਂ, ਸੱਤ ਗੋਲੀਆਂ ਮਾਰੀਆਂ, ਦੱਸੋ।
ਹਾਂਜੀ ਮੈਮ, ਅਸੀਂ ਕਹਿੰਦੇ ਵੀ ਜਿਨ੍ਹਾਂ ਨੇ ਗੱਡੀ ਦਵਾਈ ਸੀ ਬੇਟੇ ਨੂੰ, ਉਹਦਾ ਪਤਾ ਵੀ ਲੱਗ ਗਿਆ ਵੀ ਕਿਹਨੇ ਦਵਾਈ ਸੀ, ਉਹਨੂੰ ਕਿਉਂ ਪੁਲਿਸ ਵਾਲਿਆਂ ਨੇ ਪੈਸੇ ਦੇ ਕੇ ਬਾਹਰ ਕੱਢਿਆ ਹੈਗਾ? ਉਹਨੂੰ ਵੀ ਨਾਲ ਤਿੰਨ ਅਰੈਸਟ ਦੋ ਕੀਤੇ ਹੋਏ ਆ, ਉਹਨੂੰ ਵੀ ਨਾਲ ਅਰੈਸਟ ਕਰਦੇ। ਬੱਚੇ ਦੇ ਸਾਡੇ ਵੀਡੀਓ ਵੀ ਹੈਗੀ ਆ ਕੋਲੇ, ਜਿਹੜਾ ਸਾਡੇ ਬੱਚੇ ਨੂੰ ਜਿਉਂਦੇ ਗੱਡੀ ਫੜਾ ਕੇ ਆਇਆ, ਜਿਹਨੇ ਗੱਡੀ ਲੈ ਕੇ ਦਿੱਤੀ ਹੈਗੀ। ਸਾਡੇ ਲਵੇ ਉਹਦੀ ਵੀਡੀਓ ਵੀ ਹੈਗੀ ਆ, ਬੱਚੇ ਨੇ ਬਾਅਦ ਚ ਵੀਡੀਓ ਬਣਾਈ ਸੀ, ਉਹ ਕਿਸੇ ਕੋਲ ਚਲੀ ਗਈ, ਉਹ ਸਾਡੇ ਕੋਲ ਹੈਗੀ ਹੈ। ਨਾਭੇ ਦਾ ਮੁੰਡਾ ਹੀ ਜਿਹਨੇ ਗੱਡੀ ਲੈ ਕੇ ਦਿੱਤੀ ਹੈ ਉਹਨੂੰ।
ਜਿਹੜੀ ਫੋਰਚੂਨਰ ਗੱਡੀ ਸੀਗੀ, ਉਹ ਕਿਹਨਾਂ ਦੀ ਸੀਗੀ?
ਫੋਰਚੂਨਰ ਗੱਡੀ ਵੀ ਜੀ ਸਾਨੂੰ ਪਤਾ ਲੱਗਿਆ ਵੀ ਨਾਭੇ ਦੇ ਮੁੰਡੇ ਨੇ ਦਵਾਈ ਸੀ ਉਹਨੂੰ।
ਕਿੱਥੋਂ ਲਈ ਹੈ, ਦਿੱਲੀ ਤੋਂ ਜਾਂ ਪਟਿਆਲੇ?
ਪਟਿਆਲੇ ਤੋਂ।
ਅੱਛਾ।
ਹਾਂਜੀ।
ਔਰ ਉਹ ਉਹ ਬੰਦੇ ਨੂੰ ਇਹਨਾਂ ਨੇ
ਉਹਨਾਂ ਨੇ ਪੁਲਿਸ ਵਾਲਿਆਂ ਨੇ ਅਹ, ਫੜਿਆ ਨਹੀਂ, ਅਰੈਸਟ ਬਾਹਰ ਕੱਢ ਰੱਖਿਆ ਜੀ।
ਕਿਡਨੈਪਿੰਗ ਦਾ ਕਿਡਨੈਪਿੰਗ ਦਾ ਕਿਡਨੈਪਿੰਗ ਦਾ ਕੀ ਕਾਰਨ ਸੀਗਾ?
ਪਤਾ ਹੀ ਨਹੀਂ ਸਰ ਕਿਡਨੈਪ ਦਾ ਕੀ ਕਾਰਨ ਹੋਇਆ, ਸਾਨੂੰ ਪਤਾ ਹੀ ਨਹੀਂ। ਸਾਨੂੰ ਤਾਂ ਡੈਥ ਹੋਣੀ ਤੋਂ ਬਾਅਦ ਪਤਾ ਲੱਗਿਆ ਜੀ ਵੀ ਜਦੋਂ ਉਹਦੀ ਡੈਥ ਐਨਕਾਊਂਟਰ ਹੋ ਗਿਆ ਬਾਰਾਂ ਵਜੇ।
ਜਦੋਂ ਇਹ ਵੀ ਦੱਸੋ ਕਿ ਡੈਥ ਜਦੋਂ ਹੋਇਆ, ਕਿੱਦਾਂ ਤੁਹਾਨੂੰ ਮਿਲਾਇਆ ਆਪਣੇ ਬੱਚੇ ਨੂੰ, ਦੱਸੋ।
ਬਾਰਾਂ ਵਜੇ ਰਾਤ ਨੂੰ ਪਤਾ ਲੱਗਿਆ ਜੀ, ਜਦੋਂ ਸ- ਅਸੀਂ ਘਰ ਆਏ ਹਾਂ ਵੀ ਸਾਡੇ ਖਬਰ ਦੇਖੀ ਆ ਗਈ, ਕਾਨਫਰੰਸ ਚੱਲ ਰਹੀ ਸੀ ਮਨਦੀਪ ਸਿੱਧੂ ਦੀ, ਉਹਦੇ ਵਿੱਚ ਦੇਖਿਆ ਸੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ ਜੀ। ਸਾਨੂੰ ਤਾਂ ਨਹੀਂ ਪਹਿਲਾਂ ਪਤਾ ਨਹੀਂ ਸੀਗਾ ਜੀ। ਸਾਨੂੰ ਡੈੱਡ ਬੋਡੀ ਵੀ ਸਵਾ ਛੇ ਵਜੇ ਇੱਥੋਂ ਪਟਿਆਲੇ ਹਸਪੀਟਲ ਚੋਂ ਦਿੱਤੀ ਹੈਗੀ, ਸਾਢੇ ਸੱਤ ਵਜੇ ਨੂੰ ਸਿੱਧਾ ਮੜੀਆਂ 'ਚ ਲੈ ਕੇ ਦਾਗ ਲਾਤਾ। ਸਾਨੂੰ ਕੋਈ ਰਸਮ ਨਹੀਂ ਕਰਨ ਦਿੱਤੀ, ਕੋਈ ਸਾਨੂੰ ਉਹਦਾ ਮੂੰਹ ਵੀ ਨਹੀਂ ਦੇਖਣ ਦਿੱਤਾ ਸਾਨੂੰ।
ਇਹਨਾਂ ਨੇ ਜਦੋਂ ਐਨਕਾਊਂਟਰ ਕੀਤਾ, ਦੇਖੋ ਅਜੇ ਐਨਕਾਊਂਟਰ ਦੀ ਇਨਕੁਆਇਰੀ ਹੁੰਦੀ ਹੈ। ਜਦੋਂ ਵੀ ਕੋਈ ਐਨਕਾਊਂਟਰ ਜਾਂ ਕੋਈ ਚੀਜ਼ ਫੜੀ ਜਾਂਦੀ ਹੈ, ਉਸ ਦੀ ਇੱਕ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਕੀ ਹੈ। ਇਨਵੈਸਟੀਗੇਸ਼ਨ ਤੋਂ ਪਹਿਲੇ ਹੀ ਚਾਰ ਵਜੇ, ਸੱਤ ਵਜੇ ਸ਼ਾਮ ਨੂੰ ਜੀ ਡੀਜੀਪੀ ਸਾਹਿਬ ਨੇ ਤੇ ਐਸਐਸਪੀ ਸਾਰੇ ਬੈਠ ਕੇ ਅਵਾਰਡ ਡਿਕਲੇਅਰ ਕਰ ਦਿੱਤਾ ਜੀ, ਦਸ ਲੱਖ ਦਾ ਅਵਾਰਡ ਤੇ ਪ੍ਰਮੋਸ਼ਨਾਂ। ਜਦੋਂ ਤੱਕ ਐਨਕਾਊਂਟਰ ਪ੍ਰੂਵ ਨਹੀਂ ਹੋਇਆ ਕਿ ਉਹ ਐਨਕਾਊਂਟਰ ਸੀ ਕਿ ਸਹੀ ਸੀ, ਗਲਤ ਸੀ, ਤੁਸੀਂ ਕਿੱਦਾਂ ਅਵਾਰਡ ਦੇ ਦਿੱਤੇ? ਇਹੋ ਅਵਾਰਡਾਂ ਦੇ ਪਿੱਛੇ ਹਰ ਇੱਕ ਖਾਕੀ ਯੂਨੀਫਾਰਮ ਦਾ ਬੰਦਾ ਗੁੰਡਾ ਬਣਦਾ ਜਾ ਰਿਹਾ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਜਿਹੜਾ ਬੰਦਾ ਅਸੀਂ ਮਾਰ ਦਾਂਗੇ ਤੇ ਸਾਨੂੰ ਅਵਾਰਡ ਤੇ ਪ੍ਰਮੋਸ਼ਨਾਂ ਮਿਲ ਜਾਣਗੀਆਂ। ਔਰ ਇਹਨਾਂ ਦਾ ਬੇਟੇ ਨੇ ਜਦੋਂ ਐਨਕਾਊਂਟਰ ਹੋਇਆ, ਉਹ ਵੀਡੀਓ ਵੀ ਸਾਹਮਣੇ ਇਹਨਾਂ ਨੇ ਦੱਸੀ, ਜਿੱਦਾਂ ਇੱਕ ਲੇਬਰ ਸੀ ਜਿਸਨੇ ਵੀਡੀਓ ਬਣਾਈ ਸੀ, ਉਹ ਵੀਡੀਓ ਵੀ ਆ ਗਈ ਹੈ ਜਿਹੜੀ ਕੋਰਟ ਤੇ ਪੇਸ਼ ਕੀਤੀ ਜਾ ਰਹੀ ਹੈ ਤੇ ਉਹ ਐਜ਼ ਅ ਕੋਰਟ ਐਵੀਡੈਂਸ ਇਸ ਕਰਕੇ ਨਹੀਂ ਦੇ ਸਕਦੇ। ਉਸ ਵਿੱਚ ਬੱਚੇ ਨੇ ਹੱਥ ਖੜੇ ਕੀਤੇ ਹਨ ਔਰ ਉਸ ਨੂੰ ਲਟਾ ਕੇ ਗੋਲੀ ਮਾਰੀ ਗਈ ਹੈ, ਬੱਚੇ ਨੂੰ ਲਟਾ ਕੇ ਗੋਲੀ ਮਾਰੀ ਗਈ।
ਅਸੀਂ ਮੈਮ ਹਫ਼ਤਾ ਪਹਿਲਾਂ ਗਏ ਸੀ ਪਿੰਡ ਮੰਡੌਰ, ਉੱਥੇ ਵੀ ਨਾ ਸਾਨੂੰ ਦੱਸਿਆ ਗਾ, ਉਹ ਕਹਿੰਦੇ ਵੀ ਅਸੀਂ ਥੋੜ੍ਹਾ ਜਿਹਾ ਸਾਡੇ 'ਤੇ ਪ੍ਰੈਸ਼ਰ ਪੈ ਰਿਹਾ ਹੈਗਾ ਪਿੰਡ 'ਤੇ ਵੀ ਉੱਥੇ ਕਹਿੰਦੇ ਬੱਚਾ ਸਾ- ਅਸੀਂ ਐਨ ਦੇਖਿਆ ਵੀ ਹੱਥ ਖੜ੍ਹੇ ਕਰਕੇ ਗੱਡੀ ਤੋਂ ਉਤਰ ਗਿਆ ਸੀ। ਇੱਕ ਬੰਦਾ ਭੱਜਿਆ ਗਾ ਗੱਡੀ ਚੋਂ ਨਿਕਲ ਕੇ, ਵੀ ਇੱਕ ਬੰਦਾ ਗੱਡੀ ਚੋਂ ਨਿਕਲ ਕੇ ਭੱਜਿਆ, ਇਹਨੇ ਹੱਥ ਖੜ੍ਹੇ ਕਰਤੇ ਸੀਗੇ ਤੇ ਇਹਨੂੰ ਫਿਰ ਫੜ ਕੇ ਉੱਥੇ ਤਿੰਨ ਗੋਲੀਆਂ ਉਹਨਾਂ ਨੇ ਊਂ ਚਲਾ ਦਿੱਤੀਆਂ ਜੀ, ਫੈਰ ਫੋਕੇ ਕਰੇ ਨੇਗੇ, ਹੋਰ ਕਿਸੇ ਦੇ ਨਹੀਂ ਮਾਰੀ। ਫਿਰ ਇਹਨੂੰ ਉੱਥੇ ਸਮਾਧ 'ਤੇ ਲੈ ਕੇ ਗਏ ਨੇ ਫੜ ਕੇ, ਕਹਿੰਦੇ ਫਿਰ ਸਮਾਧ 'ਤੇ ਫੜ ਕੇ ਲਿਜਾ ਕੇ ਉੱਥੇ ਬਿਠਾ ਕੇ ਰੱਖਿਆ, ਫਿਰ ਗੋਲੀਆਂ ਮਾਰੀਆਂ ਨੇ। ਹਾਂਜੀ।
ਤੁਹਾਨੂੰ ਇਹ ਪਤਾ ਲੱਗਾ ਕਿ ਜਸਪ੍ਰੀਤ ਨੇ ਸੀ ਜਾਂ ਨਹੀਂ ਸੀ?
ਸਰ ਦੇਖੋ, ਨਾਂ ਆ ਰਹੇ ਆ ਉਹਦਾ ਤੇ ਜਿਹੜੀ ਰਿਕਾਰਡਿੰਗ ਸੁਣਾਈ ਹੈ, ਜਸਪ੍ਰੀਤ ਦੀ ਆਵਾਜ਼ ਆ, ਉਹ ਇਹ ਵੀ ਕਹਿ ਰਿਹਾ ਵੀ ਮੇਰੇ ਸਿਰ ਤੇ ਤਲਵਾਰ ਰੱਖੀ ਹੋਈ ਆ। ਹੁਣ ਸਾਨੂੰ ਇਹ ਨਹੀਂ ਪਤਾ ਵੀ ਉਹਨੇ ਆਪ ਕਰਿਆ ਜਾਂ ਕਿਸੇ ਨੇ ਕਰਵਾਇਆ ਗਾ ਜੀ। ਉਹਦੇ ਨਾਲ ਜਿਹੜਾ ਬੱਚਾ ਸੀਗਾ ਹਰਪ੍ਰੀਤ, ਅਸੀਂ ਉਹਨੂੰ ਮਿਲ ਕੇ ਆਏ ਹਾਂ ਦੋ ਤਰੀਕ ਨੂੰ ਤੇ ਉਹਦੀ ਇਹੋ ਜਿਹੀ ਹਾਲਤ ਸੀ ਤੇ ਉਹ ਸਾਡੇ ਗੱਲ ਆ ਕੇ ਬਸ ਪਰਸੋਂ ਦੋ ਕੁ ਮਿੰਟ ਮਿਲੇ ਨੇ ਸਾਨੂੰ, ਤਰੀਕ ਤੇ ਆਇਆ ਸੀ ਪੈਲ, ਰੋਈ ਗਿਆ ਬਸ, ਉਹਦੀ ਹੈ ਨਹੀਂ ਸੀ ਹਾਲਤ ਵੀ ਉਹ ਸਾਡੇ ਨਾਲ ਕੋਈ ਗੱਲ ਕਰ ਲੈਂਦੇ, ਬਹੁਤ ਜ਼ਿਆਦਾ ਰੋ ਰਿਹਾ ਸੀ।
ਕਨੇ ਕੈਨੇਡਾ ਵਾਲੀ ਲੜਕੀ ਦੀ ਕੀ ਭੂਮਿਕਾ ਜੀ?
ਬਹੁਤ ਵਧੀਆ ਜੀ, ਸਾਡੇ ਨਾਲ ਹੁਣ ਵੀ ਗੱਲਬਾਤ ਕਰ ਰਹੀ ਹੈ ਜੀ। ਉਹਨੇ ਸਾਨੂੰ ਇਹ ਸਟੇਟਮੈਂਟ ਕੱਢ ਕੇ ਭੇਜੀ ਆ, ਵਿਕਰਮ ਮੁੰਡਾ ਨਾਭੇ ਦਾ, ਉਹਨੂੰ ਪੈਸੇ ਪਾਏ ਨੇ ਜਸਪ੍ਰੀਤ ਨੇ ਗੱਡੀ ਵਾਸਤੇ।
ਉਹਦੀ ਵਾਈਫ ਹੈ ਉਹਦੀ।
ਉਹਦੀ ਕੋਈ ਪਾਲਿਸੀ ਤਾਂ ਨਹੀਂ ਹੋਈ ਪਿੱਛੇ ਕੋਈ?
ਸਰ ਸਾਨੂੰ ਪਤਾ ਨਹੀਂ ਹੈਗਾ ਇਹਦੇ ਬਾਰੇ ਵੀ ਪਾਲਿਸੀ ਹੋਈ ਆ ਜਾਂ ਨਾ ਹੋਈ ਹੈਗੀ। ਚਲੋ ਆਪਣੇ ਨਾਲ ਗੱਲਬਾਤ ਕਰਦੀ ਹੈਗੀ, ਆਪਣੇ ਸੰਬੰਧ ਸੀ ਉਹਦੇ ਨਾਲ।
ਜੀ, ਇਹ ਵੀ ਸਾਹਮਣੇ ਆ ਰਿਹਾ ਕਿ ਦੀ ਕਿ ਜਸਪ੍ਰੀਤ ਨੇ ਉੱਥੋਂ ਦੀ ਕੁਝ ਪੈਸੇ ਭੇਜੇ ਸੀਗੇ। ਹੁਣ ਇਸ ਵਿੱਚ ਕਿੰਨੀ ਸੱਚਾਈ ਹੈ, ਸਾਨੂੰ ਅਜੇ ਨਹੀਂ ਪਤਾ। ਅਸੀਂ ਤਾਂ ਹੀ ਫੈਮਿਲੀ ਇਹ ਕਹਿੰਦੀ ਹੈ ਕਿ ਇਨਵੈਸਟੀਗੇਟ ਕਰੋ। ਉਹ ਕਹਿੰਦੇ ਕਿ ਇਹ ਜਿਹੜੇ ਆੜ੍ਹਤੀਏ ਸੀ, ਉਹਨਾਂ ਨੂੰ ਪੈਸੇ ਭੇਜੇ ਸੀ, ਉਹ ਪੈਸੇ ਇਹਨਾਂ ਨੇ ਦਿੱਤੇ ਨਹੀਂ। ਉਹ ਪੈਸੇ ਨਾ ਦੇਣ ਦੀ ਵਜ੍ਹਾ ਨਾਲ ਇਹਨਾਂ ਨੇ ਸ਼ਾਇਦ ਬੱਚੇ ਨੂੰ ਡਰਾਉਣ ਲਈ ਕਿ ਉਹਨਾਂ ਨੂੰ ਪੈਸੇ ਮਿਲ ਜਾਣ ਤੇ ਉਸ ਕਰਕੇ ਕੀਤਾ। ਹੁਣ ਇਹ ਅਸਲੀਅਤ ਇਹ ਇਹੋ ਕਹਿ ਰਹੇ ਨੇ ਕਿ ਬੱਚੇ ਨੂੰ ਗਲਤੀ ਅਗਰ ਹੋਈ ਹੈ, ਉਸ ਨੂੰ ਸਜ਼ਾ ਦੇਣ ਦੀ ਕੋਰਟ, ਮਗਰ ਪੁਲਿਸ, ਫੇਰ ਉਹੀ ਗੱਲ ਆ ਗਈ, ਖਾਕੀ ਵਿੱਚ ਆਤੰਕਵਾਦ ਨਹੀਂ ਫੈਲਾ ਸਕਦੇ ਤੁਸੀਂ ਕਿ ਤੁਸੀਂ ਕਿਸ ਨੂੰ ਵੀ ਪਕੜੋ ਤੇ ਗੋਲੀ ਚਾੜ ਮਾਰ ਦਿਓ ਹਰ ਬੰਦਾ ਨੂੰ। ਮਤਲਬ ਤੁਸੀਂ ਅਗਰ ਤੁਸੀਂ ਇਨਸਾਫ ਦੇਣਾ ਤੇ ਫਿਰ ਕੋਰਟਾਂ ਦੀ, ਕਚਹਿਰੀਆਂ ਦੀ ਕੋਈ ਲੋੜ ਹੀ ਨਹੀਂ ਪੰਜਾਬ 'ਚ। ਮੈਂ ਹੁਣ ਨੈਂਸੀ
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਪੁਆਇੰਟ ਕਲੀਅਰ। ਐਕਸੀਡੈਂਟ ਵਾਪਰਿਆ, ਜਿਹੜੇ ਕੈਮਰੇ ਉਹਨਾਂ ਦੇ ਘਰੇ ਲੱਗੇ ਹੋਏ ਸੀ, ਉਹਦੇ 'ਚ ਕੈਮਰੇ 'ਚ ਜਸਪ੍ਰੀਤ ਦੀ ਫੋਟੋ ਨਹੀਂ ਆਈ ਕੋਈ, ਜਾਂ ਹਰਪ੍ਰੀਤ ਸੀ ਜਾਂ ਇਹ ਤੀਜਾ ਜਿਹੜਾ ਸੀਡੀ ਦਾ ਮੁੰਡਾ ਸੀ ਉਹ ਸੀਗਾ। ਮਤਲਬ ਜਸਪ੍ਰੀਤ ਹੀ ਚੱਕਣ ਗਿਆ ਘਰੇ ਤੇ ਜਦੋਂ ਘ- ਘਰੇ ਗਿਆ
ਸਰ ਇਹ ਕਹਿੰਦੇ ਆ ਵੀ ਉਹ ਪੱਗ ਬੰਨ੍ਹਦੇ ਸੀਗੇ, ਜਿਵੇਂ ਬੱਚੇ ਦਾ ਦਾਦਾ ਕਹਿ ਰਿਹਾ ਸੀ ਸੀਟੀ ਫੋਟੋ ਆਈਆਂ ਨੇ ਕੈਮਰਿਆਂ 'ਚ ਵੀ ਉਹ ਕੀ ਕਰਕੇ ਗਏ ਨੇ ਜਿਹਨੇ, ਪਰ ਜਸਪ੍ਰੀਤ ਤੇ ਹਰਪ੍ਰੀਤ ਤਾਂ ਦੋਵੇਂ ਬੱਚੇ ਪੱਗ ਬੰਨ੍ਹ ਰਹੇ ਨੇ, ਉਹ ਦੋਵੇਂ ਬੱਚੇ ਰੋਡੇ ਨੇ ਜਿਨ੍ਹਾਂ ਦੀ ਮੋਟਰਸਾਈਕਲ ਤੇ ਫੋਟੋ ਆਈਆਂ ਹੋਈਆਂ ਨੇ। ਸਿਰਫ ਇੱਕ ਵਾਈਟ ਰੰਗ ਦੇ ਬੂਟ ਦੇਖ ਕੇ ਔਰ ਕਾਲਾ ਕੋਟ ਦੇਖ ਕੇ ਕਹੀ ਜਾਂਦੇ ਨੇ ਵੀ ਜਸਪ੍ਰੀਤ ਦੀ ਕੋਟ ਪਾਇਆ ਹੋਇਆ ਸੀਗਾ, ਪਰ ਉਹ ਤਾਂ ਪੱਗ ਬੰਨ੍ਹਦੇ ਸੀ ਦੋਵੇਂ ਬੱਚੇ, ਹਰਪ੍ਰੀਤ ਵੀ ਪੱਗ ਬੰਨ੍ਹਦਾ ਸੀ, ਜਸਪ੍ਰੀਤ ਵੀ ਪੱਗ ਬੰਨ੍ਹਦਾ ਹੈਗਾ। ਤੇ ਇਹ ਤਾਂ ਰੋਡਿਆਂ ਦੀ ਫੋਟੋ ਆਈ, ਉਹ ਸਾਡੇ ਕੋਲ ਹੈਗੀ ਹੈਗੀ।
ਤੁਸੀਂ ਹਾਈ ਕੋਰਟ ਵੀ ਗਏ ਹੋ ਇਸ ਕੇਸ ਨੂੰ ਲੈ ਕੇ, ਤਰੀਕ ਕਦੋਂ ਹੈ?
ਸਤਾਰਾਂ ਜੁਲਾਈ, ਸਤਾਰਾਂ ਜੁਲਾਈ ਦੀ।
ਸਤਾਰਾਂ ਜੁਲਾਈ ਤਰੀਕ ਪਈ ਹੈ। ਅਸੀਂ ਤਾਂ ਇਹੀ ਕਹਿੰਦੇ ਵੀ ਸੀਬੀਆਈ ਦੀ ਜਾਂਚ ਲੱਗੇ, ਕੋਈ ਵੀ ਕਸੂਰਵਾਰ ਮੂਹਰੇ ਆਵੇ। ਦੇਖੋ ਬੱਚੇ ਨੇ ਗਲਤੀ ਕੀਤੀ ਤੇ ਉਹਨੂੰ ਸਜ਼ਾ ਮਿਲ ਜਾਂਦੀ, ਪਰ ਉਹਨੂੰ ਇੰਨੀ ਵੱਡੀ ਸਜ਼ਾ ਨਾ ਦਿੰਦੇ ਵੀ ਉਹਨੂੰ ਖਤਮ ਹੀ ਕਰ ਦਿਓ। ਸਾਰਾ ਕੁਛ ਉਹਦੇ ਨਾਲ ਹੀ ਖਤਮ ਹੋ ਗਿਆ। ਸਰ ਉਹ ਦੱਸ ਸਕਦਾ ਸੀ ਵੀ ਕੀ ਉਹਦੇ ਨਾਲ ਹੋਇਆ ਜਾਂ ਕਾਹਦੇ ਵਾਸਤੇ ਉਹਨੇ ਕਰਿਆ ਗਾ, ਉਹ ਦੱਸ ਸਕਦਾ ਸੀਗਾ। ਹੁਣ ਸਭ ਕੁਛ ਹੀ ਖਤਮ ਕਰਕੇ ਰੱਖਤਾ ਜੀ ਇਹਨਾਂ ਨੇ। ਸਾਡਾ ਇੱਕ ਇੱਕ ਸਹਾਰਾ ਤੇ ਜ਼ਿੰਦਗੀ ਦਾ ਉਹੀ ਇਹਨਾਂ ਨੇ ਖਤਮ ਕਰਤਾ ਜੀ।